ਦੇਖੋ, ਅਸਲ 'ਚ ਬੜੀ ਹੈਰਾਨਗੀ ਹੈ ਕਿ ਆਮ ਆਦਮੀ ਦੀ ਸਰਕਾਰ ਕਹਾਉਣ ਵਾਲੇ ਔਰ ਉਹਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਲੋਕਾਂ ਤੇ ਬੋਝ ਪਾਉਣਾ ਸ਼ੁਰੂ ਕਰ ਦਿੱਤਾ ਹੈ। ਸਾਡੀ ਨਿੰਦਿਆ ਕਰਦੇ ਸੀ, ਕਹਿੰਦੇ ਸਰਕਾਰ ਦੀ ਕਾਰਗੁਜ਼ਾਰੀ ਘੱਟ ਆ, ਮਾੜੀ ਹੈ। ਔਰ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜੀ 7 ਕਿਲੋਵਾਟ ਦੇ ਬਿਜਲੀ ਦੇ ਲੋਡ ਵਾਲੇ ਪਰਿਵਾਰਾਂ ਨੂੰ ਸਹੂਲਤ ਦਿੱਤੀ ਗਈ ਸੀ ਕਿ 3 ਰੁਪਏ ਪ੍ਰਤੀ ਯੂਨਿਟ ਸਬਸਿਡੀ ਦਿੱਤੀ ਗਈ ਸੀ, ਉਹ ਅੱਜ ਖਤਮ ਕਰਤੀ ਹੈ। ਔਰ ਹਰਪਾਲ ਚੀਮਾ ਜਿਹੜੇ ਵਿੱਤ ਮੰਤਰੀ ਬੜੀ ਉੱਚੀ ਆਵਾਜ਼ ਵਿੱਚ ਕਹਿ ਰਹੇ ਕਿ 1800 ਕਰੋੜ ਰੁਪਏ ਸਾਨੂੰ ਫਾਇਦਾ ਹੋਣਾ। ਇਹਦਾ ਮਤਲਬ 1800 ਕਰੋੜ ਦਾ ਫਾਇਦਾ ਸਰਕਾਰ ਨੂੰ ਨਹੀਂ ਹੋਣਾ, ਸਰਕਾਰ ਲੋਕਾਂ ਤੇ ਬੋਝ ਪਾ ਰਹੀ ਹੈ। ਔਰ ਨਾਲ ਦੀ ਨਾਲ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾ ਦਿੱਤੀਆਂ। ਦੱਸੋ, ਸਰਕਾਰ ਨੇ ਕੰਮ ਕਿਹੜਾ ਕੀਤਾ ਹੈ? ਸਰਕਾਰ ਨੇ ਸਿਰਫ ਤੇ ਸਿਰਫ ਆਪਣੀਆਂ ਨਲਾਇਕੀਆਂ ਕਰਕੇ 5-6 ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ ਗਵਾ ਲਿਆ, ਹਜ਼ਾਰਾਂ ਸੈਂਕੜੇ ਹਜ਼ਾਰਾਂ ਕਰੋੜ ਰੁਪਈਆ ਸਿਹਤ ਵਿਭਾਗ ਦਾ ਆਮ ਆਦਮੀ ਕਲੀਨਿਕ ਬਣਾ ਕੇ ਗਵਾ ਲਿਆ, ਹਜ਼ਾਰਾਂ ਕਰੋੜ ਰੁਪਈਆ ਸਰਕਾਰ ਐਡਵਰਟਾਈਜ਼ਮੈਂਟ ਤੇ ਫੂਕ ਰਹੀ ਹੈ। ਸੋ ਇਹਨਾਂ ਹਾਲਾਤਾਂ ਵਿੱਚ ਆਮ ਲੋਕਾਂ ਤੇ ਬੋਝ ਪਾ ਕੇ ਸਰਕਾਰ ਕੀ ਸਾਬਤ ਕਰਨਾ ਚਾਹੁੰਦੀ ਹੈ? ਔਰ ਕਿੱਡੀ ਵੇਖੋ ਸ਼ਰਮਸਾਰ ਗੱਲ ਆ ਔਰ ਅਫਸੋਸ ਦੀ ਗੱਲ ਹੈ ਕਿ ਵਿਧਾਨ ਸਭਾ ਸੈਸ਼ਨ ਬੰਦ ਹੋਣ ਤੋਂ ਅਗਲੇ ਦਿਨ ਸਪੈਸ਼ਲ ਮੀਟਿੰਗ ਕਨਵੀਨ ਕਰਕੇ ਲੋਕਾਂ ਨੂੰ ਆਸ ਸੀ ਕਿ ਸ਼ਾਇਦ ਪੰਜਾਬ ਸਰਕਾਰ ਇੱਥੇ ਪੰਚਾਇਤ ਦੀਆਂ ਚੋਣਾਂ ਦਾ ਐਲਾਨ ਕਰੇਗੀ, ਪਰ ਇਹਨਾਂ ਨੇ ਸਿਰਫ ਉਹ ਸਬਸਿਡੀਆਂ ਖਤਮ ਕਰਨ ਵਾਸਤੇ ਮੀਟਿੰਗ ਕੀਤੀ, ਜੋ ਕਿ ਬਹੁਤ ਮਾੜੀ ਗੱਲ ਹੈ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਕਾਂਗਰਸ ਹਾਈ ਕਮਾਂਡ ਦੇ ਆਦੇਸ਼ਾਂ ਤੇ ਅਸੀਂ ਸਿੰਬੋਲਿਕ ਤੌਰ ਤੇ ਆਪਣਾ ਆਪਣਾ ਪ੍ਰੋਟੈਸਟ ਦਰਜ ਕਰਾਉਣ ਵਾਸਤੇ ਅੱਜ ਇੱਥੇ ਪੁਤਲਾ ਵੀ ਸਾੜਾਂਗੇ, ਪ੍ਰੋਟੈਸਟ ਵੀ ਕਰਾਂਗੇ, ਡੀਸੀ ਸਾਹਿਬ ਨੂੰ ਮੈਮੋਰੈਂਡਮ ਵੀ ਦਿਆਂਗੇ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਗੱਲਾਂ ਕੋਈ ਫਾਇਦੇ ਵਾਲੀਆਂ ਨਹੀਂ, ਸਰਕਾਰ ਆਪਣੇ ਫੈਸਲੇ ਵਾਪਸ ਲਵੇ। ਜਿਹੜੀ ਸਬਸਿਡੀ ਚਰਨਜੀਤ ਸਿੰਘ ਚੰਨੀ ਨੇ ਸ਼ੁਰੂ ਕੀਤੀ ਸੀ, ਉਹ ਦੇਣੀ ਲਾਗੂ ਕਰੇ ਔਰ ਪੈਟਰੋਲ ਤੇ ਡੀਜ਼ਲ ਤੇ, ਕਿਉਂਕਿ ਆਉਣ ਵਾਲੇ ਸਮੇਂ 'ਚ ਝੋਨੇ ਦੀ ਕਟਾਈ ਦਾ ਸੀਜ਼ਨ ਆ ਰਿਹਾ, ਬਹੁਤ ਵੱਡੇ ਪੱਧਰ ਤੇ ਡੀਜ਼ਲ ਦੀ ਖਪਤ ਹੋਣੀ ਹੈ। ਇਹ ਜਿਹੜੀ ਵਾਧਾ ਕੀਤਾ, ਵੈਟ ਵਾਧਾ ਕੀਤਾ, ਬੰਦ ਵਾਪਸ ਲਿਆ ਜਾਵੇ।